ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਲਓ ਜੀ, ਚੱਲੀ ਜਾਂਦਾ ਕੰਮਕਾਰ ਤੇ ਲਾਈਟ ਵੀ ਆ ਗਈ, ਸੱਤ ਵਜੇ ਆ ਜਾਂਦੀ ਹੈ। ਤੇ ਰਾਤ ਦਾ ਆਪਣਾ ਤਿਆਰ ਕਰਿਆ ਹੋਇਆ ਸੀ ਖੇਤ, ਪਾਣੀ ਪੈ ਰਿਹਾ, ਪਾਣੀ ਪਾ ਕੇ ਉਹਨਾਂ ਨੂੰ ਅੱਜ ਆਪਾਂ ਛੇੜਨਾ ਨਹੀਂਗਾ। ਤੇ ਬੰਦੇ ਲਾ ਰਹੇ ਨੇ ਵੱਟਾਂ ਦੋ ਆ, ਦੇਖੋ ਮੁਕੇਸ਼ ਤੇ ਅੰਜਲੀ, ਇਹ ਵੀ ਆਪਦੀ ਜੋਬ ਤੇ ਚਿੰਬੜੇ ਹੋਏ ਨੇ, ਨਾਲ ਹੁੰਦੇ ਕਲੀਅਰ ਕਰੀ ਜਾਂਦੇ ਨੇ ਪਲਾਟਾਂ ਨੂੰ। ਮਿੱਤਰੋ, ਬੰਦੇ ਆ ਗਏ, ਚੱਲੇ ਮਸ਼ੀਨ ਲੈ ਕੇ ਵੱਢਣ ਮੱਕੀ। ਲੱਡੂ ਬਾਈ ਫੋਨ ਤੇ ਲੱਗਿਆ ਹੋਇਆ ਵੀ ਕਿੱਧਰ ਨੂੰ ਜਾਣਾ, ਕਿਹਦੇ ਜਾਣਾ। ਚੱਲ ਮਿੱਤਰੋ, ਗਰਮੀ ਬਹੁਤ ਆ ਤੇ ਵੀਰ ਹੋਣੀ ਛੱਲੀਆਂ ਛੁੱਲੀਆਂ ਤੋੜ ਕੇ ਨਹਾਉਣ ਲੱਗੇ ਨੇ, ਦੇਖੋ ਆਰਾਮ ਕਰਨਗੇ ਹੁਣ, ਮੋਟਰ ਚੱਲਦੀ ਆ।
ਇਹਨੇ ਬਹੁਤ ਵੀਡੀਓ ਪਾਈਆਂ ਨੇ ਕੱਲ।
ਹਾਂ ਲਓ ਕਰੋ ਚੈੱਕ। ਤੇ ਕੰਮ ਗਿਆ ਨਿਬੜ ਤੇ ਹੁਣ ਟਰਾਲੀ ਲੋਡ ਕਰਨੀ ਹੈ। ਕਹਿੰਦੇ ਇੱਕ ਘੰਟਾ ਆਰਾਮ ਕਰਕੇ ਟਰਾਲੀ ਲੋਡ ਕਰਾਂਗੇ। ਨਾਟ ਗਿਆਰਾਂ ਦਿਖਾ ਮਾੜਾ ਜਿਹਾ ਮੂੰਹ ਆ, ਦੇਖਿਓ, ਕਰਿਓ ਚੈੱਕ ਆਪਣਾ ਪਾਲੀਆ ਸਾਹਿਬ ਇਹ ਲੱਗਦਾ, ਬਿਲਕੁਲ ਲੱਗਦਾ ਪਾਲੀਆ ਦੇਖਦਾ।
ਨਟ ਗਿਆ।
ਮਿੱਤਰੋ, ਲੱਗਿਆ ਟਰਾਲੀ ਭਰਨ, ਜੱਸਾ ਬਾਈ ਕਰਦਾ ਵੈਕ ਲਾਗੇ ਭਰਾ ਆਪਣੇ ਲੱਦਣ। ਆ ਦੇਖੋ ਚੱਲਦਾ ਕੰਮ ਕਰ। ਜੇ ਕਿਸੇ ਵੀਰ ਨੇ ਛੱਲੀ ਤੜਾਉਣੀ ਆ, ਪਿੰਡ ਕਿਹੜਾ ਜੀ?
ਤਰਖੇੜੀ ਜੀ।
ਜਾਂ ਮਰਜ਼ੀ ਕਨੈਕਟ ਕਰ ਲਓ, ਨੰਬਰ ਬੋਲ ਦਿਓ ਜੀ।
ਨੜਿਨਵੇਂ ਇੱਕ ਸੌ ਛਪੰਜਾ ਪਚਾਸੀ ਨੌ ਸੌ ਚੌਂਤੀ।
ਦੁਬਾਰੇ ਬੋਲ ਦਿਓ ਜੀ।
ਨੜਿਨਵੇਂ ਇੱਕ ਸੌ ਛਪੰਜਾ ਪਚਾਸੀ ਨੌ ਸੌ ਚੌਂਤੀ।
ਲਓ ਜੀ ਮਿੱਤਰੋ, ਕੰਟੈਕਟ ਕਰ ਲਿਓ ਜੇ ਕਿਸੇ ਵੀਰ ਨੇ ਸਵੀਟ ਕਾਰਨ ਛੱਲੀ ਤੜਾਉਣੀ ਹੋਵੇ ਕਦੇ ਵੀ, ਐਤਕੀ ਵੀ, ਅਗਲੇ ਸੀਜ਼ਨ, ਜਾਂ ਮਰਜ਼ੀ ਨੰਬਰ ਨੋਟ ਕਰ ਲਿਓ ਮਿੱਤਰੋ ਸਾਰੇ। ਬਹੁਤ ਵਧੀਆ ਕੰਮ ਕਰਦੇ ਨੇ, ਸਾਫ ਸੁਥਰਾ ਕੰਮ ਆ ਤੇ ਪੂਰੇ ਬੰਦੇ ਨੇ, ਐ ਨਹੀਂ ਹੈਗਾ ਵੀ ਪੰਜ ਚਾਰ ਜਾਣੇ ਲਈ ਫਿਰਦੇ ਨੇ, ਵੀਹ ਪੱਚੀ ਜਣਿਆਂ ਦੀ ਚੰਗੀ ਲੇਬਰ ਹੈ। ਸਵੇਰੇ ਤੋੜਨ ਲੱਗਦੇ ਨੇ ਤੇ ਸ਼ਾਮ ਨੂੰ ਟਰਾਲੀ ਚਾਰ ਸੌ, ਸਾਢੇ ਚਾਰ ਸੌ, ਪੰਜ ਸੌ ਥੈਲਾ ਜਿੰਨਾ ਵੀ ਤੁਸੀਂ ਤੜਾਉਣਾ ਚਾਹੁੰਦੇ ਹੋ, ਤੁਹਾਨੂੰ ਆਰਡਰ ਆਇਆ, ਤੋੜ ਕੇ ਟਰਾਲੀ ਲੋਡ ਕਰ ਦਿੰਦੇ ਨੇ।
ਲੱਦ ਕੇ ਜਾਣਾ।
ਮਿੱਤਰੋ, ਥੈਲੇ ਆਈ ਜਾਂਦੇ ਨੇ, ਦੇਖੋ ਅੰਦਰ ਗਰਮੀ ਇੰਨੀ ਆ ਉਰੇ ਵੀ ਪੁੱਛੋ ਨਾ ਕੁਛ। ਕਾਰਨ ਕੀ ਆ ਗਰਮੀ ਦਾ? ਕਿਉਂਕਿ ਇੱਧਰ ਕੱਦੂ ਹੋਇਆ ਵਾ, ਪੜਦਾਇ ਬਣੀ ਪਈ ਆ, ਪੜਦਾਇ ਬਣੀ ਕਰਕੇ ਇੰਨੀ ਗਰਮੀ ਆ ਮੱਕੀ ਦੇ ਵਿੱਚ, ਨਾਲੇ ਬੱਦਲਬਾਈ ਜੀ ਵਾਲਾ ਮੌਸਮ ਆ, ਬਹੁਤ ਪੜਦਾਇ ਮਾਰਦੀ ਆ, ਬਹੁਤ ਜ਼ਿਆਦੇ। ਬਹੁਤ ਹੀ ਔਖਾ ਕੰਮ ਆ, ਅੰਦਰ ਜਮਾ ਹਵਾ ਨਹੀਂ ਲੱਗਦੀ। ਇਹ ਤਾਂ ਪੱਕਾ ਬੰਦਾ ਹੀ ਉਰੇ ਕੰਮ ਕਰ ਸਕਦਾ ਜਿਨ੍ਹਾਂ ਦਾ ਕੀਤਾ ਵਾ, ਨਹੀਂ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਆ ਮੱਕੀ ਦੇ ਵਿੱਚ। ਲਵਲੀ ਬਾਈ ਕਰਦਾ ਕੱਦੂ, ਟਰੈਕਟਰ ਦਾ ਪੋਇਆ ਪਿਆ ਰਾਟ ਇਹਨੇ, ਦੇਖੋ ਛੋਟਾ ਜਿਹਾ ਟਰੈਕਟਰ ਆ ਵੀ ਬੜਾ ਬਾੜਲਾ ਸੋਨਾਲੀਕਾ ਇਹਦੇ ਕੋਲ, ਨਾਲੇ ਇਹਦਾ ਵਿਚਾਰੇ ਦਾ ਲਹੂ ਪੀ ਜਾਂਦਾ ਇਹ। ਆਹ ਦੇਖੋ ਆ ਦੇਖੋ ਹਾਲ ਇਹਦੇ, ਲੈ ਲੈ,
ਇਹਨੂੰ ਆ ਵੀ ਸੈੱਟ ਕਰਕੇ ਬੰਨ ਲਾ ਬਣੇ, ਇਹਨੂੰ ਆ ਵੀ ਸੈੱਟ ਕਰ ਲਾ ਹੁਣ।
ਬਹੁਤ ਔਖਾ ਜੀ, ਬਹੁਤ ਜ਼ਿਆਦਾ ਨਜਾਇਜ਼। ਮਸਾਂ ਪਾਣੀ ਨੂੰ ਪੈਂਦੇ ਨੇ। ਦੇਖੋ ਬਹੁਤ ਜ਼ਿਆਦਾ ਗਰਮੀ ਆ ਅੱਜ, ਹਵਾ ਵੀ ਨਹੀਂ ਚੱਲਦੀ ਤੇ ਬੱਦਲਵਾਈ ਵਾਲਾ ਮੌਸਮ ਆ, ਫੇਰ ਵੀ ਪੜਦਾ ਇੰਨੀ ਆ ਵੀ ਪੁੱਛੋ ਹੀ ਨਾ ਕੁਛ, ਬਸ ਹੋਈ ਪਈ ਆ। ਇਹ ਇੰਨਾ ਥੋੜਾ ਵੀ ਜਿਹੜਾ ਟਰਾਲੀ ਭਰ ਦਿੰਦੇ ਨੇ, ਬਹੁਤ ਔਖਾ ਕੰਮ ਹੈ। ਮਿਹਨਤ ਮੁਹਨਤ ਨਾ ਰੱਖਿਆ ਕਰੋ ਇਹਨਾਂ ਦੀ, ਸੱਚੀ ਮੁੱਚੀ ਕਮਾਈ ਆ ਬਿਲਕੁਲ ਹੱਡ ਭੰਨਵੀਂ। ਲਓ ਜੀ ਮਿੱਤਰੋ, ਜੱਸਾ ਬਾਈ ਆਉਂਦਾ ਖਿੱਚੀ, ਦੇਖਦੇ ਆ ਕੀ ਕਰਦਾ। ਛੱਪਨ ਵੀਹ ਨੂੰ ਕਰਤਾ ਮੋਰਚੇ ਫਤਿਹ। ਅੱਜ ਤਾਂ ਅੱਧੀ ਉਹਦੀ ਉਹਦੇ ਕਰਕੇ ਲਿਆਇਆ ਖਿੱਚ ਕੇ। ਮਿੱਤਰੋ ਇਧਰੋਂ ਲੱਦਦੇ ਆ ਹੁਣ ਟਰਾਲੀ, ਲੋਡ ਕਰਦੇ ਆ। ਕੱਲ ਉਧਰ ਫਸ ਗਈ ਤੀ ਤੇ ਹੁਣ ਇੱਧਰ ਆਪਾਂ ਮੱਕੀ ਵਾਲਾ ਖੇਤ ਆਪਣਾ ਪਲਾਟ ਵਾਹਿਆ ਵਾ ਤੇ ਇਹਦੇ ਵਿੱਚ ਹੀ ਕੱਢ ਕੇ ਲੈ ਕੇ ਜਾਵਾਂਗੇ ਹੌਲੀ ਹੌਲੀ। ਰਾਹ ਤਾਂ ਇੱਧਰ ਵੀ ਤੰਗੇ ਆ ਚਲੋ, ਪਰ ਲੈ ਜਾਂਗੇ। ਉੱਧਰ ਗਿੱਲਾ, ਉੱਧਰ ਰਿਸਕ ਦਾ ਕੰਮ ਹੈ ਤੇ ਇੱਧਰ ਸੈੱਟ ਆ ਕੰਮ। ਤੇ ਇੱਧਰ ਆਪਾਂ ਕਰਾਂਗੇ ਲੋਡ, ਇਹਨੂੰ ਲੋਡ ਕਰਕੇ ਸਾਰੀ ਫਿਰ ਆਰਾਮ ਨਾਲ ਟਰਾਲੀ ਚਲੀ ਜਾਊਗੀ। ਲੱਗੇ ਹੋਏ ਨੇ ਬੰਦੇ, ਚਾਹ ਪਾਣੀ ਪੀ ਕੇ ਦੁਬਾਰੇ ਲੱਗੇ। ਪੰਦਰਾਂ ਸੋਲਾਂ ਥੱਲੇ ਆਉਂਦੇ ਨੇ, ਤਿੰਨ ਜਾਣੇ ਉੱਤੇ ਚੜੇ ਹੋਏ ਨੇ। ਲਓ ਜੀ ਮਿੱਤਰੋ, ਲਾਈਟ ਵੀ ਆਪਣੇ ਏਰੀਏ 'ਚ ਸਾਥ ਨਹੀਂ ਦਿੰਦੀ ਤੇ ਬਾਕੀ ਰਹਿੰਦਾ ਖੁੰਦਾ ਗਰਮੀ ਕਰਕੇ ਪਾਣੀ ਵੀ ਨਹੀਂ ਤੁਰਦਾ। ਕੱਲ੍ਹ ਵਾਲੇ ਕਿਆਰਿਆਂ 'ਚ ਮਸਾਂ ਪਾਣੀ ਪਿਆ ਤੇ ਦੇਖੋ ਹੁਣ ਵੀ ਦੋ ਘੰਟੇ ਰਹਿੰਦੇ ਤੀ ਤੇ ਪਹਿਲਾਂ ਹੀ ਲਾਈਟ ਭਜਾ ਲਈ। ਆਹ ਦੇਖੋ ਇਹਨਾਂ 'ਚ ਮਸਾਂ ਫਿਰਿਆ, ਗਾਹਾਂ ਵਾਲਾ ਕਿਆਰੇ ਕੋਈ ਨਹੀਂ ਹੋਇਆ ਹੈਗਾ ਗਾਹਾਂ ਤਿਆਰ। ਕੁਛ ਗਰਮੀ ਕਰਕੇ ਵੀ ਫਾਲਟ ਰਹਿੰਦਾ ਹੋਊ ਤੇ ਕੁਛ ਤੁਹਾਨੂੰ ਪਤਾ ਹੀ ਹੈ। ਤੇ ਲਾਈਟ ਦੀ ਬਹੁਤ ਵੱਡੀ ਪ੍ਰੋਬਲਮ ਹੈ ਇਸ ਵਾਰ। ਮੱਕੀ ਵਾਲੇ ਪਲਾਟਾਂ 'ਚ ਵੈਸੇ ਹੀ ਨਹੀਂ ਪਾਣੀ ਤੁਰਦਾ ਵਾਹੇ ਵਿਆਂ ਕਰਕੇ, ਤੇ ਜਾਂਦਾ ਤੇ ਫਿਰ ਫੁੱਲ ਭਰ ਕੇ ਕਿਆਰਾ ਐਨ ਚੰਗੀ ਤਰ੍ਹਾਂ ਸੱਤ ਅੱਠ ਇੰਚ ਇਕੱਠਾ ਇੰਨਾ ਡੁੱਬ ਕੇ ਚੱਲਦਾ, ਪਤਲਾ ਪਤਲਾ ਪਾਣੀ ਨਹੀਂ ਜਾਂਦਾ। ਫਿਰ ਛੇਤੀ ਕਿਆਰਾ ਖਾਂਦਾ ਨਹੀਂ ਹੈਗਾ ਤੇ ਫਿਰ ਕੱਦੂ ਨੂੰ ਔਖਾ ਹੁੰਦਾ, ਕਿਉਂਕਿ ਆਪਾਂ ਨੇ ਕਰਨਾ ਕੱਦੂ ਪਾਣੀ ਸੁਕਾ ਕੇ ਹੀ ਆ ਸਾਰਾ। ਨਹੀਂ ਫਿਰ ਤੁਹਾਨੂੰ ਪਤਾ ਹੀ ਆ ਵੀ ਘਰ 'ਚ ਉੱਤੇ ਆ ਜਾਂਦੇ ਨੇ ਟਾਂਡੇ ਆਹ ਪੱਤੇ।
ਚੱਲ ਸੌਂਗੇ ਆ ਕੇ ਕੂਲਰ ਛੱਡ ਕੇ ਘਰਾਂ ਬਰਫ ਪਾ ਕੇ ਛਿੱਲੀ ਅੱਧੇ ਦੀਆਂ।
ਮਿੱਤਰੋ, ਨਿਬੜ ਗਿਆ ਕੰਮਕਾਰ ਅੱਜ। ਪੱਚੀ ਤੀਹ ਥੈਲੇ ਘੱਟ ਨੇ ਵੱਧੇ ਹੋਣਗੇ, ਮੈਨੂੰ ਲੱਗਦਾ ਚਾਲੀ ਉਹ ਘੱਟ ਹੋਣਗੇ। ਨਿਬੜ ਗਿਆ ਕੰਮਕਾਰ, ਹੋ ਗਿਆ ਟਾਈਮ ਨਾਲ ਵਿਹਲੇ।
ਸਹੀ ਦੱਸੋ।
ਬਸ ਜੀ।
ਐ ਫਿਰ ਔਖੇ ਕਦੋਂ ਬੋਲਦੇ ਹੋ?
ਜੀ ਮਿੱਤਰੋ, ਜੱਸੇ ਬਾਈ ਨੇ ਹੱਕਤਾ, ਟਰੈਕਟਰ ਚੱਲਿਆ ਲੈ ਕੇ ਰਾਜਪੁਰੇ ਨੂੰ ਤੇ ਆਪਣਾ ਕੰਮ ਚੱਲੀ ਜਾਂਦਾ। ਜੌਂਡੀਅਰ ਤੇ ਬੈਠੇ ਆ ਤੇ ਕੱਦੂ ਮਾਰਦੇ ਆ ਤੇ ਲਾਹੇ ਆਊਗਾ। ਕੱਦੂ ਦਾ ਕੰਮ ਨਿਬੇੜ ਕੇ ਤੇ ਹੁਣ ਰੱਖਦੇ ਆ ਹੈਰੋਂ ਦੇ ਉੱਤੇ ਹਰਾ। ਔਰੋਂ ਜਿਹੜੀ ਆ ਸਵੀਟ ਕਾਰਨ ਆ, ਇਹਦੇ ਟਾਂਡੇ ਬੰਦੇ ਨੇ ਵੱਢ ਲਏ ਤੀ ਅੱਜ ਸਵੇਰ ਦੇ ਉਰੀ ਤੀਗੇ ਡੰਗਰਾਂ ਦਾ ਹਰਾ ਚਾਰਾ, ਤੇ ਉਹ ਵੀ ਲੱਦ ਕੇ ਲੈ ਕੇ ਚੱਲਦੇ ਆ ਲੋਡ ਕਰਕੇ। ਥੱਲੇ ਗਾਰੇ ਤੋਂ ਆਪਾਂ ਰੱਖ ਲਏ ਥੈਲੇ ਵੀ ਲਿਬੜਦੇ ਲਿਬੜੇ ਨਾ, ਸਾਫ ਸੁਥਰਾ ਉੱਤੇ ਲੋਡ ਕਰਕੇ ਲੈ ਜਾਂਗੇ, ਨਹੀਂ ਟਰਾਲੀ ਲਿਆਉਣੀ ਪੈਣੀ ਤੀ। ਹੁਣ ਇਹ ਤੀ ਰੱਖ ਕੇ ਲੈ ਚੱਲਦੇ ਆ। ਮਿੱਤਰੋ, ਆ ਗਏ ਆਪਾਂ ਇੱਧਰ ਤੇ ਆਪਣੇ ਮੱਕੀ ਦੀ ਵਢਾਈ ਚੱਲਦੀ ਆ। ਆਹ ਦੇਖੋ ਟਰੈਕਟਰ ਖੜਾ ਤੇ ਪਹਿਲਾਂ ਪਰਲਾ ਪਲਾਟ ਵੱਢ ਕੇ ਲਿਆਉਣਾ। ਚੱਲਦਾ ਕੰਮ ਕਾਰ ਤੇ ਕੱਦੂ ਕੰਨੀਓ ਵਿਹਲੇ ਹੋ ਕੇ ਹੁਣ ਆ ਗਏ ਸੀ ਆਪਾਂ ਇੱਥੇ, ਟਰਾਲੀ ਖੜਾ ਗਏ ਸੀ ਪਹਿਲਾਂ। ਇਹ ਵੀ ਮਿੱਤਰੋ ਥੋੜੀ ਜਿਹੀ ਟੇਢੀ ਹੋਈ ਵੀ ਐ, ਨੁਕਸਾਨ ਇਹ ਚ ਵੀ ਹੋਊਗਾ ਤੇ ਮੈਨੂੰ ਲੱਗਦਾ ਉਹ ਵੀ ਗਿੱਲਾ ਥੱਲਿਓਂ। ਆ ਦੇਖੋ ਪਤੰਦਰਾਂ ਨੇ ਓਕਣੇ ਚਲਾਈ ਜਾਂਦੇ ਨੇ, ਨਰਮ ਹੈ, ਪਾਣੀ ਲਾਇਆ ਬੱਤੀ ਤਾਜ਼ਾ ਹੀ ਦੇਖ ਲਓ। ਐਦਾਂ ਪਾਣੀ ਲਾਈਦਾ ਫਿਰ ਝਾੜ ਤਾਂ ਆਪੇ ਦੇਣਾ ਫਸਲ ਨੇ। ਜੇ ਆਪਾਂ ਦੋ ਪਾਣੀ ਐਂਡ ਵਾਲੇ ਮਾਰੇ ਲਵਾਂਗੇ ਤਾਂ ਫਿਰ ਤੁਹਾਨੂੰ ਪਤਾ ਹੀ ਆ, ਉਹ ਜਿਹਾ ਦਾਣਾ ਮਾਜੂ ਪੈ ਜੂ, ਮਾਜੂ ਪੈ ਗਿਆ ਤਾਂ ਝਾੜ ਘਟੇ ਜਾਣਾ ਪੰਜ ਤੋਂ ਚਾਰ ਕੁਆਂਟਲ ਕਿੱਲੇ ਦਾ। ਆਪਾਂ ਤਾਂ ਬਸ ਪੰਜ ਚਾਰ ਦਿਨੇ ਪਹਿਲਾਂ, ਹਫਤਾ ਪਹਿਲਾਂ ਮੰਨ ਲਓ ਵੀ ਹਫਤਾ ਮਸਾਂ ਪਹਿਲਾਂ ਬੰਦ ਕਰੀਦਾ, ਉਦੋਂ ਵੱਧ ਨਹੀਂ। ਐਂ ਨਹੀਂ ਵੀ ਵੀਹ ਦਿਨ ਪੰਦਰਾਂ ਦਿਨ ਜਨ ਤਾਂ ਮੱਚ ਜਾਂਦਾ ਕੰਮ ਮੱਕੀ ਦਾ।
ਲਓ ਜੀ, ਚਮਕਦੀ ਆ ਸੋਨੇ ਵਾਂਗ, ਨਿਰਾ ਸੋਨਾ ਹੀ ਆ, ਮੱਕੀ ਕਾਦੀ ਆ। ਹਾਂ ਲੱਡੂ, ਓ ਕਿਵੇਂ ਆ? ਸਾਢੇ ਅੱਠ ਹੋ ਗਏ, ਚੱਲੀ ਜਾਂਦਾ ਕੰਮਕਾਰ। ਤੇ ਟੈਂਕ ਰਹਿੰਦੇ ਨੇ ਕੋਈ ਦੋ ਕੁ ਟੈਂਕ ਜਾਂ ਤਿੰਨ ਕੁ ਟੈਂਕ ਪੈਣਗੇ, ਟਰਾਲੀ ਹੋ ਜਾਣੀ ਆ ਫੁੱਲ। ਰੋਜ਼ ਇੱਕ ਟਰਾਲੀ ਵੱਢ ਲੈਂਦੇ ਆ, ਤਿੰਨ ਸਾਢੇ ਤਿੰਨ ਖੇਤ, ਚਾਰ ਖੇਤ, ਜਿੱਦਾਂ ਵੀ ਲੋਟ ਆਉਂਦਾ। ਸਾਢੇ ਕੁ ਤਿੰਨ ਖੇਤਾਂ ਦਾ ਮਾਲ ਪੈਂਦਾ ਇਹ ਇੱਕੀ ਫੁੱਟੀ ਟਰਾਲੀ ਦੇ ਵਿੱਚ ਆਪਣਾ। ਥੋੜਾ ਮੋਟਾ ਘੱਟੇ ਪੈਂਦਾ, ਵੱਧ ਨਹੀਂ ਪੈਂਦਾ। ਜੇ ਝਾੜ ਤੁਹਾਡਾ ਵਧੀਆ ਤਾਂ ਪੂਰਾ ਤਿੰਨ ਖੇਤ, ਵਿੱਘਾ ਡੇਢ ਵਿੱਘਾ, ਇੰਨੇ ਕੁ ਦਾ ਮਾਲ ਪੈਂਦਾ ਇਹਦੇ 'ਚ, ਸਾਫ ਸੁਥਰਾ। ਲਓ ਜੀ ਮਿੱਤਰੋ, ਲਾਸਟ ਟੈਂਕ ਆ ਤੇ ਟੀਸੀ ਕੱਢਤੀ ਟਰਾਲੀ ਦੀ ਕਾਲੇ ਨੇ। ਆਹ ਦੇਖੋ ਮਾਲ ਟੀਸੇ ਦੇ ਵਿੱਚ। ਆ ਜਾ ਆ ਜਾ ਆ ਜਾ, ਕੋਈ ਨਾ, ਆ ਜਾ ਆ ਜਾ, ਬਹੁਤ ਜਗ੍ਹਾ ਬਹੁਤ ਜਗ੍ਹਾ। ਐਨ ਵਧੀਆ ਤਸੱਲੀ ਕਰਾਤੀ ਟਰਾਲੀ ਦੀ, ਐਨ ਤਸੱਲੀ ਬਖਸ਼। ਪਰ ਮਾਲ ਪੂਰਾ ਸਾਫ ਆ ਮਿੱਤਰੋ, ਐਨ ਸੁੱਕਾ ਸੁੱਕੀ ਮੱਕੀ ਵੱਢਣ ਦਾ ਇਹੀ ਸਵਾਦ ਆ ਬਸ। ਪੂਰੀ ਪੂਰੀ ਜੀ ਨਰਮ ਹੈ ਵੀ ਜਿੰਨੀ ਕੁ ਹੋਣ ਹੁੰਦੀ ਆ, ਉਦੋਂ ਵੱਧ ਨਹੀਂ ਆ, ਐ ਨਹੀਂ ਵੀ ਬਾਹਲੀ ਹੋ ਗਿੱਲੀ ਆ।